ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਟੀਕੇ ਨੂੰ ਮੇਰੇ ਵੀਡੀਓਜ਼ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਅਰਦਾਸ ਕਰਦੀ ਹਾਂ ਤੁਸੀਂ ਸਾਰੇ ਠੀਕ ਰਹੋ, ਖੁਸ਼ ਰਹੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਤੁਹਾਨੂੰ ਵੀਡੀਓ ਕਿੱਦਾਂ ਲੱਗੀ ਜੀ। ਹੁਣ ਤੁਹਾਨੂੰ ਪਤਾ ਹੀ ਹੈ ਜੀ, ਆਪਣੇ ਚਾਚੂ ਜੀ ਦਾ ਵਿਆਹ ਹੈ ਤੇ ਅੱਜ ਦੂਜੀ ਕੜਾਹੀ ਸੀ ਜੀ, ਤੇ ਇਸ ਲਈ ਨਾ ਸਾਰਿਆਂ ਦਾ ਮਨ ਸੀਗਾ ਕਿ ਆਪਾਂ ਸਾਗ ਖਾਈਏ ਤੇ ਆਪਾਂ ਸਾਰੇ ਜਿਹੜੇ ਆ ਸਾਗ ਤੋੜਨ ਗਏ ਸੀਗੇ ਬਾਹਰ। ਫਿਰ ਆਪਾਂ ਸਾਗ ਕਰਾਂਗੇ ਜੀ।
ਤੋੜਾਂ? ਹੈਂ? ਹੈਂ? ਤੋੜ ਲੈ ਨਾ, ਕੁੜੀ ਦੇ ਜੱਟਾਂ ਦੀ ਆ ਫਿਰ। ਹਾਂ ਫਿਰ। ਤੁਹਾਡਾ ਮੁੰਡਾ ਬਾਣੀਏ ਦੀ, ਤੁਹਾਡਾ ਮੁੰਡਾ ਕਰਦਾ ਕੰਮ, ਮੈਨੂੰ ਕਹਿਣੀ ਆ। ਹਾਂ। ਆ ਲੱਗ ਰਹੇ ਨੇ। ਮੈਨੂੰ ਕਹੀ ਜਾਂਦੀ ਆ। ਸਾਗ ਤੋੜਨ ਦੀਆਂ ਆ ਗਏ। ਸਾਡੀ ਮਾਂ ਲੱਗ ਰਹੀ ਹੈ।
ਨਹੀਂ ਆ ਗਏ ਕੇ ਛੋਲੇ ਮੁੱਛ ਲਿਆ। ਮੈਂ ਉੱਥੇ ਵਾਥੂ
ਹੋਰ ਤਾਂ ਨਹੀਂ ਜਾਣਾ ਕਿਸੇ ਦੇ।
ਹੋਰ ਤਾਂ ਕੀ ਕਰਾਂ ਮੈਂ, ਆ ਤਾਂ ਗੁਰਮੇਲ ਕੀ ਆ। ਗੱਲ ਨਾ ਰਹਿ ਗਏ ਹੁਣ।
ਕੋਈ ਨਾ, ਮਿੱਠੇ ਨੂੰ ਲੈ ਲੈਣ ਦੇ, ਜਰਾ ਲਾਹ ਲੈਂਦੀ ਆ। ਕੱਲ ਤਾਂ ਇਹਨਾਂ, ਪਰਸੋਂ ਤਾਂ ਅਸੀਂ ਭਾਲੀਆਂ ਨਹੀਂ, ਕੁਛ ਨਹੀਂ ਕਰਦੀਆਂ ਪਰਸੋਂ ਨੂੰ।
ਉਧਰ ਕਿੱਧਰ ਜਾਂਦੇ ਹੋ?
ਉਹ ਤੋੜ ਕੇ ਲਿਆਉਣੇ ਆ, ਕੀ ਹੁੰਦਾ ਉਹ?
ਉਹ ਤਾਂ ਲੈਂਦੀ ਹੈ, ਤੂੰ ਤਾਂ ਸਾਗ ਤੋੜ ਲੈ।
ਆ ਦੇਖ, ਮੈਂ ਤੋੜ ਰਹੀ ਹਾਂ ਸਾਗ ਉਰੇ। ਮੈਂ ਉਹ ਤੋੜ ਕੇ ਲਿਆਉਂਦੀ ਸੀ ਇੱਕ, ਉਹ ਕੀ ਪੈਂਦਾ ਹੁੰਦਾ ਸਾਗ?
ਬਾਥੂ।
ਬਾਥੂ, ਹਾਂ।
ਆ ਵਾਹਨ ਚ ਹੋਊਗਾ।
ਹਾਂ, ਜਿਹੜਾ ਨੀਚੇ ਨਹੀਂ ਆ, ਦੇਖੋ, ਹਾਂ, ਡੰਡੀ ਜਿਹੀ ਵਾਲਾ।
ਇਹ ਤਾਂ ਕਿਤੇ ਕਿਤੇ ਜੇ ਫਿਰ ਇਹ ਕਿਵੇਂ ਖਾਊਗਾ?
ਇਹ ਤਾਂ ਐਵੇਂ ਹੀ ਭਾਲਣਾ ਪੈਂਦਾ ਗਾ ਕਣਕ ਦੇ ਵਿੱਚ, ਕਈ ਵਾਰ ਵਿੱਚ ਸਿੱਟਦੇ ਹੁੰਦੇ।
ਪਾਵਾਂਗੇ ਬਈ।
ਸਾਈਡਾਂ ਸਾਈਡਾਂ ਤੇ ਦੇਖ ਲਓ।
ਕਿਤੇ ਗਾਲਾਂ ਪੈਣ ਆਪਣੀ।
ਸਾਈਡਾਂ ਸਾਈਡਾਂ ਤੇ ਦੇਖ ਲਓ, ਇੱਕ ਸਾਈਡਾਂ ਤੇ ਹੋਊਗਾ।
ਚਲ ਆਪਾਂ ਪਾਲਕ ਤੋੜ ਕੇ ਲਈਏ ਇਹਦੇ ਵਿੱਚ।
ਇੱਧਰ ਕਿੱਧਰ ਦੀ?
ਅਸੀਂ ਤਾਂ ਆਪਾਂ ਸਾਗ ਤੋੜਨ ਦੀ ਹੈ ਨਾ, ਉਹਨਾਂ ਦੇ ਸੰਤਰੇ ਖਾਣ ਲੱਗੇ।
ਮਿੱਠੇ ਆ ਕਿ ਸੰਤਰੇ?
ਨਾ, ਮਿੱਠੇ ਵੀ ਨਹੀਂ ਹੈਗੇ, ਖੱਟੇ ਵੀ ਨਹੀਂ ਹੈਗੇ। ਆਹ ਇਹਦੇ ਵਿੱਚ ਆ।
ਖੱਟੇ ਤਾਂ ਮੈਨੂੰ ਵਧੀਆ ਨਹੀਂ ਲੱਗਦੇ ਜ਼ਿਆਦੇ।
ਇੰਨੇ ਮਿੱਠੇ ਨਹੀਂ ਹੈਗੇ।
ਫਿਰ ਇਹ ਤੋੜਦੇ ਕਾਹਤੋਂ ਨਹੀਂ?
ਇਹ ਤਾਂ ਦਾਰੂ ਵਾਲਿਆਂ ਨੂੰ ਪਤਾ ਲੱਗਣ ਦੇ, ਸਾਰੇ ਖਾ ਜਾਣਗੇ।
ਇੱਧਰ ਛੋਲੇ।
ਛੋਲੇ ਕੀ ਕਹਿੰਦੇ, ਕੁਛ ਲੱਗਿਆ ਤਾਂ ਹੋਇਆ ਨਹੀਂ ਹੈਗਾ।
ਫਿਰ ਇਹਦੇ ਲੱਗਣਗੇ, ਛੋਟੇ ਨੇ ਇਹ ਹਲੇ ਸਾਗ ਚ।
ਫਿਰ ਪਹਿਲੀ ਕਦ ਤੋੜਨੇ?
ਫਿਰ ਇਹ ਇਕੱਲੇ ਪੱਤੇ ਪੱਤੇ ਪੈਣਗੇ।
ਅੱਛਾ, ਇਹ ਸਾਗ ਚ ਨਹੀਂ ਪਾਉਂਦੇ ਹੁੰਦੇ ਇਹ? ਇਹ ਤਾਂ ਪਾਉਂਦੇ ਨਹੀਂ ਹੁੰਦੇ।
ਪਾਉਣੇ ਨੇ ਆਪਾਂ ਨੇ।
ਸਾਗ ਚ ਤਾਂ ਪਾਉਂਦੇ ਨਹੀਂ ਹੁੰਦੇ ਇਹ।
ਪਾਉਂਦੇ ਹੁੰਦੇ ਨੇ।
ਅਸੀਂ ਤਾਂ ਪਾਇਆ ਨਹੀਂ ਕਦੇ।
ਤੁਹਾਡੇ ਵਿੱਚ ਲੱਗਦੇ ਲਾਉਂਦੇ ਨਹੀਂ ਹੋਣੇ ਤੁਸੀਂ।
ਨਾ।
ਫੇਰ?
ਉਹ ਵੀ ਜੇ ਲਾਉਣੇ ਹੋਣ, ਜੇ ਲੱਗੇ ਹੋਣ ਫਿਰ ਵੀ ਨਹੀਂ ਪਾਉਂਦੇ।
ਮੈਨੂੰ ਵੀ ਆ ਗਿਆ।
ਆਏ ਤਾਂ ਜੀ ਹਰਵੀਰ ਕੋਈ ਬਾਗੀ ਵੀਡੀਓ ਆਪਣੀ।